ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਇਹ ਵੀਡੀਓ ਆਪਣੀ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਆਪਣੀ ਜਿਹੜੀ ਵਿਜ਼ਿਟ ਹੈਗੀ ਆ ਦੋਸਤੋ, ਪਿੰਡ ਧਾਰੀਵਾਲ ਹੈਗੀ ਆ। ਧਾਰੀਵਾਲ ਪਿੰਡ ਜਿਹੜਾ ਦੋਸਤੋ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਇਸ ਪਿੰਡ ਨੂੰ। ਜਦੋਂ ਦੋਸਤੋ ਪੱਟੀ ਮੋੜ ਤੋਂ ਆਪਾਂ ਖੇਮਕਰਨ ਰੋਡ ਆਉਂਦੇ ਆ ਤਾਂ ਤਿੰਨ ਕੁ ਕਿਲੋਮੀਟਰ ਦੀ ਦੂਰੀ ਹੋਵੇਗੀ ਸਾਰੀ, ਢਾਈ ਤਿੰਨ ਕਿਲੋਮੀਟਰ ਦੀ ਦੂਰੀ ਹੋਵੇਗੀ ਪੱਟੀ ਮੋੜ ਤੋਂ ਧਾਰੀਵਾਲ ਪਿੰਡ ਦੀ। ਸ਼ਹੀਦ ਪਿੰਡ ਬਿਲਕੁਲ ਲਾਗੇ ਆ ਤੇ ਅਗਲੇ ਬੰਨੇ ਦੋਸਤੋ ਘਰਿਆਲਾ, ਬਰਨਾਲਾ ਤੇ ਬੁਲਟੋਆ ਪਿੰਡ ਜਿਹੜਾ ਦੋਸਤੋ ਇਸੇ ਰੋਡ ਦੇ ਉੱਪਰ ਅਗਲੇ ਪਿੰਡ ਰਹਿ ਜਾਂਦੇ ਆ, ਠੀਕ ਆ। ਤੇ ਧਗਾਣਾ ਬਿਲਕੁਲ ਨਜ਼ਦੀਕ ਆ, ਸ਼ਹੀਦ ਪਿੰਡ ਬਿਲਕੁਲ ਲਾਗੇ ਹੈਗਾ, ਠੀਕ ਆ ਜੀ। ਤੇ ਚੂਸਲੇਵਾੜ ਜੇਕਰ ਆਪਾਂ ਇੱਕ ਪਾਸੇ ਦੇਖੀਏ ਤਾਂ ਮਗਰਲੀ ਸਾਈਡ ਚੂਸਲੇਵਾੜ ਪਿੰਡ ਆ ਜਿਹੜਾ ਬਿਲਕੁਲ ਲਾਗੇ ਆ, ਠੀਕ ਆ। ਤੇ ਖਾਸ ਜਿਹੜੀ ਵਿਜ਼ਿਟ ਆ ਤੁਸੀਂ ਪਿੰਡ ਧਾਰੀਵਾਲ ਕਰਨੀ ਹੈਗੀ ਆ। ਅੱਜ ਬਾਈ ਨਿਸ਼ਾਨ ਸਿੰਘ ਦੇ ਕੋਲੇ ਆਏ ਆ। ਨਿਸ਼ਾਨ ਸਿੰਘ ਬਾਈ ਦਾ ਜਿਹੜਾ ਕੰਮ ਆ ਦੋਸਤੋ, ਸੇਲ ਪਰਚੇਜ ਦਾ ਕੰਮ ਆ। ਪਸ਼ੂ ਜਿਹੜੇ ਆ ਦੋਸਤੋ ਇਸ ਕਿੱਲੇ ਦੇ ਉੱਪਰ ਵਹਿੜਾਂ ਖਾਸ ਤੌਰ ਤੇ ਜਾਂ ਮੱਝਾਂ ਝੋਟੀਆਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੇਖਣ ਦੇ ਵਿੱਚ ਮਿਲਦੀਆਂ ਰਹਿਣਗੀਆਂ। ਪਸ਼ੂ ਅੱਜ ਤੁਹਾਨੂੰ ਆਪਾਂ ਪੰਜ ਦਿਖਾ ਦਿੰਦੇ ਆ। ਪੰਜੇ ਵਹਿੜਾਂ ਸੂਈਆਂ ਸਵਾਈਆਂ ਨੇ, ਕੁਝ ਕੁ ਇੱਕ ਮਹੀਨੇ ਦੇ ਲਾਗੇ ਤਾਗੇ ਦੋ ਕੁ ਵਹਿੜਾਂ ਹੈਗੀਆਂ ਨੇ, ਬਾਕੀ ਬਿਲਕੁਲ ਤਾਜ਼ੀਆਂ ਨੇ, ਦਿਨਾਂ ਦੇ ਵਿੱਚ ਨੇ। ਪੂਰੀ ਜਾਣਕਾਰੀ ਜਿਹੜੀ ਆਪਾਂ ਉਹਨਾਂ ਤੋਂ ਲੈ ਲਾਂਗੇ, ਕਿੰਨਾ ਮਿਲਕ ਰਿਕਾਰਡ ਆ ਥੱਲੇ, ਕੀ ਬੱਚੇ ਹੈਗੇ ਨੇ ਤੇ ਕਿੰਨਵੇਂ ਕਿੰਨਵੇਂ ਸੂਏ ਨੇ ਤੇ ਕੀ ਰੇਟ ਭਾਅ ਪੜਤੇ ਹੈਗੇ ਆ। ਆਓ ਕਰਦੇ ਹਾਂ ਗੱਲਬਾਤ ਬਾਈ ਨਿਸ਼ਾਨ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ, ਕੀ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੀ। ਹਾਂਜੀ ਦੋਸਤੋ, ਕਰਾਉਣੇ ਆ ਜੋ ਗੱਲ ਆਪਾਂ ਬਾਈ ਦੇ ਨਾਲ। ਸਭ ਤੋਂ ਪਹਿਲਾਂ ਭਾਜੀ ਨਿਸ਼ਾਨ ਨਿਸ਼ਾਨ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਫੇਸਬੁੱਕ ਰਾਜ ਸੰਧੂ ਫਾਰਮ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੈਂ ਚੜ੍ਹਦੀ ਕਲਾ, ਬਿਲਕੁਲ ਚੜ੍ਹਦੀ ਕਲਾ।
ਠੀਕ ਆ, ਹੋਰ ਭਾਜੀ ਕਾਇਮ ਹੋ?
ਤੁਸੀਂ ਸੁਣਾਓ ਵੀਰ ਜੀ?
ਬਹੁਤ ਵਧੀਆ।
ਸ਼ੁਕਰ ਮਾਲਕ।
ਅੱਛਾ ਭਾਜੀ, ਮੈਂ ਜਿਵੇਂ ਕਿ ਦੱਸ ਦਿੱਤਾ ਵੀ ਪਸ਼ੂ ਵਪਾਰ ਦਾ ਕੰਮ ਆ, ਮੱਝਾਂ ਵੀ ਆਉਂਦੀਆਂ ਹੋਣਗੀਆਂ, ਬਾਕੀ ਜ਼ਿਆਦਾਤਰ ਗਾਵਾਂ ਵਹਿੜਾਂ ਦਾ ਕੰਮ ਆ, ਗਾਵਾਂ ਦਾ ਜੀ, ਠੀਕ ਆ।
ਹਾਂਜੀ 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 ਜ਼ਿਆਦਾਤਰ ਗਾਵਾਂ ਦਾ। ਹਾਂਜੀ
ਤੇ ਕਰੀਏ ਗੱਲਬਾਤ ਸਟਾਰਟ। ਪਹਿਲੇ ਨੰਬਰ ਤੋਂ ਜਿਹੜੀ ਆਪਣੇ ਇਹ ਸਾਹਮਣੇ ਵਹਿੜ ਚੱਲ ਰਹੀ ਹੈ ਜੀ, ਦੇਖ ਰਹੇ ਹਾਂ, ਠੀਕ ਹੈ।
ਹਾਂਜੀ। ਇਹ ਵੀਰ ਜੀ ਦੂਜਾ ਸੂਆ ਸੂਈ ਆ ਤੇ ਮਹੀਨਾ ਹੋ ਗਿਆ ਇਹਨੂੰ ਸੂਈ ਤੇ ਵੱਛੀ ਮਰ ਗਈ ਇਹਦੀ।
ਹਾਂਜੀ, ਠੀਕ ਹੈ ਜੀ।
ਤੇ ਮਤਲਬ ਜੇ ਤੇ ਵਿਖਾਲੇ ਵਾਲਾ ਦੁੱਧ ਫੇਰ ਬਾਰਾਂ ਤੇਰਾਂ, ਤੇ ਜਿਹੜਾ ਪੱਕਾ ਉਹ ਗਿਆਰਾਂ ਲੀਟਰ, ਮਤਲਬ ਜਿਸ ਤਰ੍ਹਾਂ ਮਰਜ਼ੀ ਕੋਈ ਮਿਣ ਕੇ ਲੈ ਜੇ।
ਹਾਂਜੀ,
ਤੇ ਠੰਡੀ ਧੀਰੀ ਸੀਲ, ਓਕੇ ਰਿਪੋਰਟਾਂ ਵੀ, ਮਤਲਬ ਕੋਈ ਲੱਤ ਨਹੀਂ ਕੋਈ ਛੱਡ ਨਹੀਂ।
ਅੱਛਾ ਜੀ, ਠੀਕ ਹੈ ਜੀ।
ਹਾਂ, ਤੇ ਸਾਰਾ ਥਣ ਵੀ ਸੋਹਣਾ ਤੇ ਮਤਲਬ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਧਾਰ ਬਰੋਬਰ।
ਥਣ ਥੁਣ ਬਹੁਤ ਸੋਹਣਾ ਲੱਗਾ ਨਾ। ਠੀਕ ਹੈ, ਠੀਕ ਹੈ ਜੀ।
ਹਾਂ ਹਾਂਜੀ, ਚਵਾਈ ਹੋ ਗਈ।
ਅੱਛਾ ਜੀ, ਚੁਆਈ ਇਹਨਾਂ ਦੀ ਸੁਬਾਹ ਹੋ ਗਈ ਨਾ ਜੀ।
ਚਵਾਈ ਸਾਢੇ
ਇੱਕ ਵਾਰੀ ਜਿਹੜਾ ਦੋਸਤੋ ਤੁਸੀਂ ਟਾਈਮ ਆ ਜ਼ਰੂਰ ਨੋਟ ਕਰ ਲਓ, ਦਸ ਕੁ ਵਜੇ ਦਾ ਜਿਹੜਾ ਟਾਈਮ ਹੈਗਾ ਮਾਰਨਿੰਗ ਦਾ, ਠੀਕ ਆ।
ਛੇ ਵਜੇ ਮਤਲਬ ਇਹਨਾਂ ਦੀ ਚਵਾਈ ਹੋਈ।
ਤੇ ਛੇ ਵਜੇ ਹੋ ਗਈ ਚੁਆਈ, ਠੀਕ ਆ।
ਹਾਂਜੀ,
ਦੂਜਾ ਸੂਆ ਸੂਈ ਆ ਤੇ ਬੱਚਾ ਮਰ ਗਿਆ ਸੀ, ਠੀਕ ਆ।
ਦੂਜਾ ਸੂਆ ਬੱਚਾ ਵੱਛੀ।
ਸੋਲਾਂ ਕੁ ਮਾਰਚ ਨੂੰ ਪਰਸੋਂ ਚੌਥ ਜਿਹੜਾ ਬੱਚਾ ਵੱਛੀ ਸੀਗੀ ਉਹ ਮਰ ਗਈ ਆ।
ਹਾਂ
ਪ੍ਰੋਪਰ ਜਿਹੜੀ ਆ ਫੋਟੋ ਆ ਬਾਈ ਹੋਰਾਂ ਦੇ ਕੋਲ ਆ, ਮੋਬਾਈਲ ਦੇ ਵਿੱਚ ਕੈਮਰੇ ਰਾਹੀਂ ਖਿੱਚੀ ਹੋਈ, ਠੀਕ ਆ।
ਹਾਂ, ਠੰਡੀ ਧੀਰੀ ਵੈੜ, ਮਤਲਬ ਕੋਈ ਗਰਮ ਨਹੀਂ ਕੋਈ ਨਹੀਂ।
ਤੇ ਠੀਕ ਆ, ਹੈ ਦੂਜਾ ਨਾ ਜੀ, ਠੀਕ ਆ, ਦੂਜੇ ਸੂਬੇ ਆ।
ਦੂਜੇ ਸੂਏ।
ਬਾਕੀ ਬਾਈ ਦਾ ਵੀ ਬਖਾਲੇ ਵਾਲਾ ਭਾਵੇਂ ਬਾਰਾਂ ਤੇਰਾਂ ਲੀਟਰ ਤੇਰਾਂ ਲੀਟਰ ਦੁੱਧ ਹੋਵੇ ਤੇ ਜਿਹੜਾ ਤੁਸੀਂ ਬਿਲਕੁਲ ਚੁਆਈ ਕਰ ਲੈਣੀ ਉਹ ਗਿਆਰਾਂ ਕੁ ਕਿਲੋ ਦੀ ਆ, ਸੌਰੀ ਗਿਆਰਾਂ ਕੁ ਲੀਟਰ ਦੀ ਜਿਹੜੀ ਚੁਆਈ ਤੁਸੀਂ ਕਰ ਸਕਦੇ ਹੋ।
ਹਾਂ ਬਿਲਕੁਲ ਇਹ ਠੰਡਾ ਕਰਕੇ ਗਿਆਰਾਂ ਲੀਟਰ ਦੁੱਧ ਹੈਗਾ।
ਠੀਕ ਹੈ ਜੀ,
ਤੂੰ ਤਾਂ ਜੇ ਵਿਖਾ ਲਾ ਫਿਰ ਤਾਂ ਤੇਰਾਂ ਚੌਦਾਂ ਜੋ।
ਠੀਕ ਹੈ ਜੀ।
ਹਾਂ ਉਸ ਤਰ੍ਹਾਂ ਮਤਲਬ ਠੰਡੀ ਧੀਰੀ, ਕੋਈ ਮਤਲਬ ਨਹੀਂ ਆਵੇ, ਜਿੱਥੇ ਮਰਜ਼ੀ ਹੱਥ ਮਾਰੋ।
ਵੈਸੇ ਭਾਜੀ ਹੁਣ ਗਿਆਰਾਂ ਲੀਟਰ ਬਿਲਕੁਲ ਰੈਡੀ ਹੈ ਨਾ?
ਆ ਬਿਲਕੁਲ ਠੰਡਾ ਕਰਕੇ।
ਠੀਕ ਆ, ਤੋਰੀਏ ਭਾਜੀ। ਠੀਕ ਆ, ਕੱਦ ਕਾਠੀ ਜਿਹੜਾ ਦੋਸਤੋ ਸੋਹਣਾ ਹੈਗਾ ਵੈੜ ਦਾ, ਦੂਜੇ ਸੂਏ ਸੂਈ ਆ।
ਬਿਲ
ਤੇ ਬੇਸ਼ੱਕ ਤੁਸੀਂ ਜਿਹੜੀ ਚਵਾਈ ਆ ਦੋ ਡੰਗ ਆਪ ਵੀ ਆਣ ਕੇ ਘਰੇ ਕਰ ਲੈਣੀ ਹੈ। ਠੀਕ ਆ,
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਬਿਲਕੁਲ ਪਸਮਾ ਹੈ ਟਾਈਟ।
ਠੀਕ ਹੈ ਜੀ।
ਬਿਲਕੁਲ ਕਿਸੇ ਥਾਂ 'ਚ ਕੋਈ ਧਾਰ ਘੱਟ ਵੱਧ ਨਹੀਂ।
ਠੀਕ ਆ, ਬਾਕੀ ਸੋਹਣੀ ਵੰਡ ਦੇ ਨਾਲ ਥਣ ਥੁਣ ਲੱਗਾ ਹੈਗਾ ਤੇ ਨਵੀਂ ਵੈੜ ਆ, ਮਹੀਨੇ ਕਿਤੇ ਲਾਗੇ ਹੋ ਗਿਆ ਸਮਾਂ ਜਿਹੜਾ ਸੂਈ ਨੂੰ।
ਹਾਂ, ਮਹੀਨਾ ਹੋ ਗਿਆ ਸੂਈ ਨੂੰ।
ਠੀਕ ਆ, ਮਹੀਨਾ ਹੋ ਗਿਆ।
ਬੱਚੀ ਦੀ ਫੋਟੋ ਵੀ ਹੈਗੀ, ਉਹ ਵੀ ਵਿਖਾ ਦਾਂਗੇ।
ਠੀਕ ਆ, ਤੇ ਇਹਦਾ ਭਾਜੀ ਕੀ ਦੇਣ ਲੈਣ ਕੀ ਕਰਦੇ?
ਦੇ ਲੈਣਾ ਦਾ ਭਾਜੀ ਚੌਵੀ ਹਜ਼ਾਰ ਰੁਪਈਆ।
ਚੌਵੀ ਹਜ਼ਾਰ ਠੀਕ ਹੈ, ਚੌਵੀ ਹਜ਼ਾਰ।
ਹਾਂ, ਜੋ ਦੇਣ ਲੈਣੇ। ਹਾਂਜੀ, ਵਿੱਚੋਂ ਚਲੋ ਮਾਨਤਾਨ ਆਪਾਂ ਕਿਸੇ ਭੈਣ ਭਰਾ ਇਹਦਾ ਕਰਾਂਗੇ।
ਠੀਕ ਆ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ, ਆਹ ਥਣ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਦੇਖ ਰਹੇ ਹੋ।
ਨਿਕੜਵੇਂ ਥਣ ਸਾਰੇ।
ਠੀਕ ਆ, ਸਪੇਸ ਪੂਰੀ ਹੈਗੀ ਆ, ਥਣ ਥੁਣ ਵਧੀਆ ਲੱਗਾ ਹੈਗਾ। ਤੇ ਚਵਾਈ ਆ ਜਿਹੜੀ ਮਾਰਨਿੰਗ ਟਾਈਮ ਹੋਈ ਆ, ਕਿਉਂਕਿ ਚਵਾਈ ਆ ਡੇਅਰੀ ਦਾ ਕੰਮ ਨਾਲ ਦੀ ਨਾਲ ਜਿਹੜਾ ਉਹ ਚਵਾਈ ਕਰਕੇ ਬਾਈ ਹੁਣੀ ਬਿਲਕੁਲ ਸਹੀ ਟਾਈਮ ਤੇ ਦੁੱਧ ਜਿਹੜਾ ਡੇਅਰੀ ਤੇ ਵੀ ਪਾਉਂਦੇ ਆ। ਤੇ ਹੁਣ ਦਸ ਵਜੇ ਦਾ ਟਾਈਮ ਆ। ਠੀਕ ਆ, ਅਗਲੀ ਜਿਹੜੀ ਤੁਸੀਂ ਵੈੜ ਦੋਸਤੋ ਦੇਖ ਰਹੇ ਹੋ ਉਹਦੇ ਬਾਰੇ ਗੱਲਬਾਤ ਆਪਾਂ ਕਰਦੇ ਹਾਂ। ਸੂਆ ਭਾਜੀ ਕਿੰਨਵਾਂ ਸੂਈ ਆ?
ਇਹ ਵੀ ਦੂਜਾ ਸੂਆ ਸੂਈ ਆ, ਮਗਰ ਇਹਦੇ ਵੱਛੀ ਆ, ਇੱਕ ਮਹੀਨੇ ਦੀ ਸੂਈ ਹੈ।
ਅੱਛਾ ਜੀ, ਇੱਕ ਮਹੀਨੇ ਦੀ।
ਹਾਂ, ਬਾਰਾਂ ਕਿਲੋ ਮਤਲਬ ਇਹਦੇ ਥੱਲੇ ਵੀ ਠੰਡਾ ਦੁੱਧ।
ਠੀਕ ਹੈ ਜੀ, ਬਾਰਾਂ ਕਿਲੋ ਤੇ ਹੁਣ ਚਵਾਈ ਇਹਦੀ।
ਹਾਂ ਹਾਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਤੇ ਮਤਲਬ ਕੋਈ ਨਹੀਂ, ਓਕੇ ਸਾਰੀ।
ਠੀਕ ਹੈ ਜੀ,
ਹਾਂਜੀ,
ਆਹ ਦੇਖੋ ਜੀ, ਮਗਰ ਇਹਦੇ ਵੱਛੀ ਆ ਗਈ।
ਵੱਛੀ ਇਹਦੇ, ਉਹ ਵੱਛੀ ਦੇ।
ਠੀਕ ਆ, ਮਗਰ ਬੱਚਾ ਜਿਹੜਾ ਦੋਸਤੋ ਫੀਮੇਲ ਕਾਫ ਆ, ਵੱਛੀ ਆ। ਠੀਕ ਆ, ਤੇ ਥਣ ਥੁਣ ਜਿਹੜਾ ਬਿਲਕੁਲ ਮੁੱਠੀ ਵਿੱਚ ਆਉਣ ਵਾਲਾ ਥਣ।
ਹਾਂ, ਚਵਾ ਪੋਲੀ ਰੂ ਵਰਗੀ ਬਿਲਕੁਲ, ਮਤਲਬ ਕੋਈ ਘਰੂੜ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਤੇ ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖੋ, ਤੋਰ ਲਈਏ ਜੀ।
ਉਹ ਆਏ
ਠੀਕ ਆ, ਸੂਆ ਵੀ ਦੂਜਾ ਜੀ ਨਾ ਜੀ?
ਦੂਜਾ ਦੂਜਾ ਸੂਆ, ਦੂਜਾ ਸੂਆ। ਫੇਸ ਕੁਆਲਿਟੀ ਵੇਖੋ, ਓਕੇ, ਠੰਡੀ ਧੀਰੀ ਬੋਲਿਆ, ਭਾਵੇਂ ਜੋ ਮਰਜ਼ੀ ਨੂੰ ਕਰੀ ਜੋ ਵਧੀਆ।
ਸੂਆ ਕਿਸਾਨ ਵੀਰੋ ਦੂਜਾ ਸੂਈ ਆ। ਠੀਕ ਆ, ਮਗਰ ਵੱਛੀ ਆ, ਫੀਮੇਲ ਕਾਫ ਆ।
ਆ ਜਾ ਪਾਣੀ ਮੁੜ ਕੇ
ਸਮਾਂ ਇਹਨੂੰ ਵੀ ਤਕਰੀਬਨ ਇੱਕ ਮਹੀਨੇ ਦਾ ਹੋ ਗਿਆ ਜੀ। ਠੀਕ ਆ, ਤੇ ਹੁਣ ਬਿਲਕੁਲ ਠੰਡਾ ਦੁੱਧ ਗਿਆਰਾਂ ਕੁ ਲੀਟਰ ਦੱਸਿਆ ਜੀ, ਗਿਆਰਾਂ ਲੀਟਰ ਦੁੱਧ।
ਗਿਆਰਾਂ ਗਿਆਰਾਂ ਲੀਟਰ ਉਧਰੋਂ ਵਿਖਾ ਲਾ ਤੇ ਬਾਰਾਂ ਤੇਰਾਂ ਦਾ ਇਹਦੇ ਥੱਲੇ ਵੀ, ਪਰ ਜਿਹੜਾ ਠੰਡਾ ਕਿਸੇ ਭਰਾ ਨੇ ਘਰ ਜਾ ਕੇ ਵੀ ਚੋ ਲੈਣੀ ਆ ਤਾਂ ਵੀ ਗਿਆਰਾਂ ਲੀਟਰ ਠੰਡਾ ਤੇ ਦੁੱਧ।
ਹਾਂਜੀ, ਠੀਕ ਹੈ ਜੀ। ਲਓ ਵੀ ਦੋਸਤੋ, ਭਾਅ ਪੜਤੇ ਬਿਲਕੁਲ ਜੈਨੂਅਨ ਵੱਛੀਆਂ ਨੇ। ਠੀਕ ਆ, ਜਾਇਜ਼ ਜਿਹੇ ਭਾਅ ਪੜਤੇ ਆ ਤੇ ਹੈ ਬਿਲਕੁਲ ਤਾਜ਼ੀਆਂ ਸੂਈਆਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਹੋ ਇਹਨਾਂ ਵਹਿੜਾਂ ਦੀ। ਆਹ ਦੇਖੋ ਜੀ ਥਣ ਵਲੇਵਾ,
ਆ ਜਾ ਇੱਧਰ, ਇੱਧਰ।
ਆਹ ਕਰੋ ਚੈੱਕ। ਠੀਕ ਹੈ, ਠੀਕ ਆ। ਇਹਦਾ ਭਾਜੀ ਮੁੱਲ ਫਿਰ ਕੀ ਡਿਮਾਂਡ ਕੀਤੀ ਆ?
ਇਹਦਾ ਵੀਰ ਜੀ ਭਾਵੇਂ ਮੁੱਲ ਆਪਾਂ ਭਾਵੇਂ ਚੌਂਤੀ ਕਰੀਏ, ਭਾਵੇਂ ਪੈਂਤੀ ਕਰੀਏ, ਬੱਤੀ ਹਜ਼ਾਰ ਦੀ ਦਿਆਂਗੇ ਸਿਰਫ।
ਹਾਂ ਹਾਂ ਬੱਤੀ ਹਜ਼ਾਰ ਦੀ।
ਆਹ ਵੱਛੀ ਮਗਰ ਜਾਓ, ਵੱਛੀ ਜਿਹੜੀ।
ਠੀਕ, ਬੱਚਾ ਦਿਖਾ ਦਈਏ ਨਾ।
ਹਾਂਜੀ, ਵੱਛੀ ਮਗਰ।
ਠੀਕ ਆ। ਆਹ ਬੱਚਾ, ਸੌਰੀ, ਇਹ ਜਿਹੜੀ ਹੈਗੀ ਦੋਸਤੋ ਫੀਮੇਲ ਕਾਫ ਆ, ਵੱਛੀ ਆ ਇਸ ਵੈੜ ਦੇ ਨੀਚੇ।
ਵੱਛੀ ਆ।
ਤੇ ਸਮਾਂ ਇੱਕ ਮਹੀਨੇ ਦਾ ਦੱਸਤਾ ਨਾ ਜੀ, ਇੱਕ ਮਹੀਨੇ ਦਾ ਸਮਾਂ ਹੋ ਗਿਆ।
ਹਾਂਜੀ, ਇੱਕ ਮਿੰਟ, ਦੋ ਦੋ ਚਾਰ ਦਿਨ ਉੱਤੇ ਵੀ ਹੋ ਸਕਦੇ ਆ, ਥੱਲੇ ਵੀ ਹੋ ਸਕਦੇ, ਮਹੀਨੇ ਦੀ ਪੱਠੇ ਖਾਂਦੀ ਵੱਛੀ।
ਠੀਕ ਹੈ ਜੀ।
ਆਹ
ਬਾਕੀ ਬਿਲਕੁਲ ਤੁਸੀਂ ਆਪਦੀ ਜੱਜਮੈਂਟ ਵੀ ਕਰ ਲਿਓ, ਠੀਕ ਆ। ਇੱਕ ਮਹੀਨਾ ਵੈਸੇ ਬਾਈ ਨੇ ਕਿਹਾ ਵੀ ਇੱਕ ਮਹੀਨਾ ਹੀ ਹੈਗਾ।
ਹਾਂ
ਬੱਚੀ ਜਿਹੜੀ ਆਪ ਦੱਸਦੀ ਪਈ ਹਜੇ ਕਿਸੇ ਤਰ੍ਹਾਂ ਦੀ ਕੋਈ ਸਿੰਗਾਂ ਸੁੰਗਾਂ ਦੀ ਬਾਹਰ ਆਉਣ ਦੀ ਵੀ ਸੰਭਾਵਨਾ ਨਹੀਂ ਹੈਗੀ। ਤੇ ਦੁੱਧ ਗਿਆਰਾਂ ਲੀਟਰ ਤੁਸੀਂ ਚਵਾਈ ਕਰ ਲਿਓ, ਠੀਕ ਆ।
ਹਾਂਜੀ
ਤੇ ਬੱਤੀ ਹਜ਼ਾਰ ਹੋ ਗਿਆ ਜੀ ਉਹਦਾ।
ਆਹ
ਇਸ ਤੋਂ ਬਾਅਦ ਬਾਈ ਇਹ ਵੀ
ਇਹ ਪਹਿਲੇ ਸੂਏ ਸੂਈ ਬਿਲਕੁਲ ਤਾਜੀ, ਅਜੇ ਨਾੜੂ ਨਾਲ ਆ ਵੱਛੇ ਦਾ ਵੇ।
ਠੀਕ ਹੈ ਜੀ, ਬਿਲਕੁਲ।
ਚੌਂ ਦਿਨਾਂ ਦੀ ਸੂਈ ਤੇ ਮਤਲਬ ਬਾਰਾਂ ਤੋਂ ਤੇਰਾਂ ਲੀਟਰ ਬੌਲਾ।
ਇਹ ਬੱਚਾ ਮਗਰ ਦੇ?
ਹਾਂਜੀ, ਵੱਛਾ।
ਠੀਕ ਹੈ ਜੀ।
ਹਾਂਜੀ,
ਤੇ ਬਾਰਾਂ ਚੌਦਾਂ ਦਿਨ ਹੋ ਗਏ ਸੂਈ ਨੂੰ?
ਨਹੀਂ, ਬ- ਚਾਰ ਦਿਨ ਅਜੇ।
ਚਾਰ ਦਿਨ ਹੋ ਗਏ, ਨਾੜੂ ਬੱਚੇ ਦੇ ਨਾਲ ਆ।
ਆਹ ਨਾੜੂ ਨਾਲ ਬੱਚੇ ਦਾ ਤੇ ਬਾਰਾਂ ਤੇਰਾਂ ਲੀਟਰ ਬੌਲਾ ਹੈ।
ਠੀਕ ਹੈ ਜੀ।
ਹਾਂ, ਪਹਿਲਾ ਸੂਆ ਸੂਈ ਬਿਲਕੁਲ ਆ, ਦੋ ਡੰਗਾਂ ਦਾ ਜਿਸ ਤਰ੍ਹਾਂ ਮਰਜ਼ੀ।
ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਬੋਲਾ ਤੇ ਕ੍ਰੋਸ ਅੰਗ ਦੇ ਵਿੱਚ ਆ ਵਹਿੜਾਂ ਜਿੰਨੀ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਪਿਓਰਿਟੀ ਜਿਹੀ ਹੈਗੀਆਂ, ਕਿਉਂਕਿ ਅੱਗੇ ਗਰਮੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਹੈਗੀ ਹੈ।
ਹਾਂ, ਤੇ ਠੰਡੀ ਧੀਰੀ ਇਹ ਵੀ, ਇਹਨੂੰ ਕੋਈ ਰੱਸੀ ਨਹੀਂ ਪਾਉਣੀ, ਕੁਛ ਨਹੀਂ ਕਰਨਾ, ਜਿਸ ਤਰ੍ਹਾਂ ਮਰਜ਼ੀ ਨੂੰ ਵੀ ਜੋ ਮਰਜ਼ੀ ਕਰੀ ਜਾਓ, ਰੱਸੀ ਨਹੀਂ ਪਾਉਂਦੀ ਪਾਉਣ ਦੀ ਲੋੜ, ਉਸ ਤਰ੍ਹਾਂ ਹੀ ਮਿਲਦੀ।
ਹਾਂਜੀ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ। ਥਣ ਥੁਣ ਜਿਹੜਾ ਬੜੀ ਸੋਹਣੀ ਵੰਡ ਦੇ ਨਾਲ ਥਣ ਆ ਤੇ ਸਪੇਸ ਸਪੂਸ ਪੂਰੀ ਦੇ ਵਿੱਚ।
ਪਸਮਾ ਕੇ ਪੂਰਾ ਵੱਡਾ ਥਣ ਕਰ ਆਉਂਦੀ।
ਠੀਕ, ਇਹਦੇ ਥੱਲੇ ਹੁਣ ਬੌਲਾ ਕਿੰਨਾ ਹਜ਼ਾਰ ਦੱਸਿਆ ਜੀ?
ਇਹਦੇ ਥੱਲੇ ਤੇਰਾਂ ਲੀਟਰ ਬੌਲਾ ਇਸ ਟਾਈਮ ਤੇ ਹੈਗਾ।
ਤੇਰਾਂ ਲੀਟਰ ਹੈਗਾ ਜੀ।
ਹਾਂਜੀ, ਬਿਲਕੁਲ ਜਗ੍ਹਾ ਠੰਡਾ ਕਰਕੇ।
ਠੀਕ ਹੈ ਜੀ। ਆਹ ਕਰੋ ਚੈੱਕ। ਠੀਕ ਆ। ਹਾਂਜੀ, ਆਹ ਦੇਖੋ ਜੀ,
ਫੇਸ ਕੁਆਲਿਟੀ ਵੇਖੋ, ਬਿਲਕੁਲ ਓਕੇ, ਵਧੀਆ, ਠੰਡੀ ਧੀਰੀ ਇਹ ਵੀ, ਕੋਈ ਮਤਲਬ ਭਾਵੇਂ ਜੋ ਮਰਜ਼ੀ ਮੂੰਹ 'ਚ ਕਰੀ ਜਾਓ, ਜੋ ਮਰਜ਼ੀ ਕਰੀ ਜਾਓ, ਕੋਈ ਗੱਲ ਨਹੀਂ।
ਬਿਲਕੁਲ। ਹਾਂ, ਠੀਕ ਆ।
ਹਾਂ,
ਮਗਰ ਬੱਚਾ ਦੋਸਤੋ, ਤੇ ਸੂਆ ਇਹ ਦੂਜਾ ਹੀ ਨਾ ਜੀ?
ਪਹਿਲਾ ਪਹਿਲਾ ਇਹ ਪਹਿਲਾ ਹੈ, ਦੰਦਾਂ 'ਚ ਹੋਣੀ ਆ, ਪਰ ਮੈਂ ਵੇਖੀ ਨਹੀਂ, ਐਵੇਂ ਆਖੀ।
ਪਹਿਲਣ ਬੱਚੀ ਆ, ਦੰਦਾਂ 'ਚ ਹੋਵੇਗੀ ਨਾ ਜੀ? ਠੀਕ ਆ, ਠੀਕ ਆ। ਪਹਿਲਣ ਬੱਚੀ ਆ ਤੇ ਬਣਾਥਣਾ ਜਿਹੜਾ ਦੋਸਤੋ ਬੜਾ ਸੋਹਣਾ
ਹਾਂ, ਕੱਲ ਇਹ ਆਪਣੇ ਕੋਲ ਕੱਲ ਹੀ ਆਈ ਹੈ ਜੇ, ਮਤਲਬ
ਹਵਾਨਾ ਲੇਵਾ ਜਿਹੜਾ ਤੁਸੀਂ ਵੇਖੋਗੇ ਬਹੁਤ ਸੋਹਣਾ ਬਣਾਥਣਾ ਹੈਗਾ ਬੈਠ ਦਾ।
ਸਾਫ ਬਿਲਕੁਲ।
ਹੌਲੀ ਬੱਚੀ ਆ ਤੇ ਵਾਧੇ ਬੰਦੀ ਇਹ ਆ ਵੀ ਹੈ ਪਹਿਲਣ ਸੂਏ ਆ।
ਹਾਂ,
ਠੀਕ ਆ,
ਆਵੇ ਠੰਡੀ ਧੀਰੀ, ਫਿਰ ਜਿੱਥੇ ਮਰਜ਼ੀ ਨੂੰ ਜੋ ਮਰਜ਼ੀ ਕਰੀ ਜਾਓ, ਕੁਛ ਨਹੀਂ ਆਂਦੀ।
ਠੀਕ ਹੈ ਬਾਈ।
ਹਾਂ,
ਠੀਕ ਲੇਪਟੀ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ ਆ। ਠੀਕ ਆ।
ਹੂੰ
ਪਖਾਲਾ ਵੈੜ ਦਾ ਸੋਹਣਾ ਹੈਗਾ ਵੀ ਹੁਣ ਹੀ ਬਾਰਾਂ ਤੇਰਾਂ ਬਾਰਾਂ ਤੇਰਾਂ ਦੇ ਵੀਰਾਂ ਦਾ ਵੀ ਜਿਹੜਾ ਬੌਲਾ ਹੈਗਾ, ਕਿਸੇ ਵੀਰ ਨੇ ਜਿਹੜੀ ਚੁਆਈ ਕਰ ਲੈਣੀ ਆਣ ਕੇ।
ਬਿਲਕੁਲ ਤਾਜ਼ੀ ਹੈ ਜੀ, ਮੈਲਾ ਤੇ ਨਹੀਂ ਸ਼ੁਰੂ ਹੋਈ, ਮਤਲਬ ਪੰਦਰਾਂ ਸੋਲਾਂ ਕਿਲੋ ਤੇ ਜਾ ਕੇ ਖੜੋਗੀ।
ਹਾਂਜੀ ਹਾਂਜੀ, ਠੀਕ ਆ। ਪਹਿਲਣ ਬੱਚੀ ਸੂਈ ਆ ਦੋਸਤੋ, ਜ਼ਰੂਰ ਤੁਸੀਂ ਹੱਥ ਪਾ ਲਿਓ। ਵੈੜੀ ਚੰਗੀ ਆ, ਅੱਗੇ ਵਾਧੇ ਬੰਦੀ ਆ ਵੀ ਬਿਲਕੁਲ ਅੱਗੇ ਲੰਮਾ ਸੂਆ ਜਿਹੜਾ ਤੁਸੀਂ ਦੁੱਧ ਪੀ ਸਕਦੇ ਇਸ ਵੈੜ ਦੇ ਥੱਲਿਓ।
ਆ ਠੀਕ ਹੈ ਭਾਜੀ। ਅ, ਨਿਸ਼ਾਨ ਸਿੰਘ ਜੀ, ਕਿੰਨਾ ਮੁੱਲ, ਕੀ ਰੇਟ ਕਿੰਨਾ?
ਇਹਦਾ ਭਾਵੇਂ ਵੀਰ ਜੀ ਪੰਤਾਲੀ ਕਰੀਏ, ਛਿਆਲੀ ਕਰੀਏ, ਤਰਤਾਲੀ ਹਜ਼ਾਰ ਦੀ ਵੱਛੀ ਦਿਆਂਗੇ।
ਹਾਂਜੀ, ਤਰਤਾਲੀ ਦੀ।
ਆਹ ਬਿਲਕੁਲ ਸਾਫ ਸੁਥਰੀ ਤੇ ਦੁੱਧ ਪੰਦਰਾਂ ਸੋਲਾਂ ਕਿਲੋ ਰਮਾਨ ਨਾ ਕੱਢੂਗੀ ਹੈ।
ਠੀਕ ਹੈ ਜੀ।
ਸਿਰਫ ਅਜੇ ਵੀ ਜੀ ਨਹੀਂ ਲਾਇਆ ਨੇ, ਆ ਕੇ ਪੱਠੇ ਨਹੀਂ ਖਾਦੇ, ਹੋਰ ਨਹੀਂ ਕੋਈ ਗੱਲ।
ਜੀ ਲਓ ਵੀ ਦੋਸਤੋ, ਹਰ ਪਾਸੇ ਤੁਸੀਂ ਜਿਹੜੀ ਤਸੱਲੀ ਇਹ ਕਰ ਸਕਦੇ ਹੋ।
ਹਾਂ
ਥਣ ਲੇਵੇ ਤੁਹਾਨੂੰ ਬੜੀ ਤਸੱਲੀ ਨਾਲ ਆਪਾਂ ਦਿਖਾ ਦਿੰਦੇ ਆ ਤੇ ਚਵਾਈ ਤੁਸੀਂ ਕਰਨੀ ਹੈਗੀ ਆ ਬਾਰਾਂ ਲੀਟਰ ਦੀ, ਤੇਰਾਂ ਦੀ ਬੌਲੇ ਦੇ ਵਿੱਚ, ਠੀਕ ਹੁਣ ਚੱਲ ਰਹੀ ਹੈ ਬਿਲਕੁਲ।
ਹਾਂ, ਦੋ ਟਾਈਮ ਚਾਵਾਂਗੇ।
ਅੱਜ ਤੀਜਾ ਚੌਥਾ ਚੌਥਾ ਕੁ ਦਿਨ ਜਿਹੜਾ ਅੱਜ ਸਮਾਂ ਹੈਗਾ ਸੂਈ ਨੂੰ, ਠੀਕ ਆ। ਬਾਕੀ ਆਹ ਥਣ ਤੁਹਾਨੂੰ ਵੇਖ ਲਓ, ਬਿਲਕੁਲ ਮੁੱਠੀ ਵਿੱਚ ਆਉਣ ਵਾਲਾ ਥਣ ਆ ਤੇ ਕਿਸੇ ਤਰ੍ਹਾਂ ਦਾ ਵੰਗਾ ਵੁੰਗਾ ਪਾਉਣ ਦੀ ਲੋੜ ਨਹੀਂ ਨਾ ਜੀ।
ਨਹੀਂ ਨਹੀਂ, ਕੋਈ ਲੋੜ ਨਹੀਂ, ਕੋਈ ਇਸ ਤਰ੍ਹਾਂ ਹੀ ਵੰਗੇ ਦੀ ਕੋਈ ਫਿਰ ਜਨਾਨੀ ਚੋਲੇ, ਬੰਦਾ ਚੋਲੇ, ਕੋਈ ਮਤਲਬ ਨਹੀਂ।
ਠੀਕ ਹੈ, ਬਿਲਕੁਲ। ਆਹ ਸਾਹੀਵਾਲ ਕ੍ਰੋਸਿੰਗ ਆ ਗਿਆ ਜੀ।
ਹਾਂਜੀ, ਇਹ ਸਾਹੀਵਾਲ ਕ੍ਰੋਸ ਦੋ ਢਾਈਆਂ ਮਹੀਨਿਆਂ ਦੀ ਇਹ ਸੂਈ ਜੀ, ਤੇ ਇਹ ਵੀ ਠੰਡੀ ਧੀਰੀ ਆ।
ਹੂੰ
ਬੱਚੀ ਮਗਰੇ ਦੇ ਮਤਲਬ ਇਹ।
ਆ ਕਰੋ ਚੈੱਕ ਜੀ। ਮਗਰ ਵੱਛੀ ਆ ਗਈ ਤੇ ਢਾਈ ਕੁ ਮਹੀਨੇ ਦੀ ਹੈ ਜੀ।
ਹਾਂਜੀ, ਇਹਦੇ ਆ ਢਾਈ ਕੁ ਮਹੀਨੇ ਦੀ ਵੱਛੀ ਜੀ ਆ ਜੀ।
ਠੀਕ ਆ, ਢਾਈ ਕੁ ਮਹੀਨੇ ਦਾ ਜਿਹੜਾ ਸੂਆ ਤੁਸੀਂ ਮੰਨ ਲਓ, ਮਗਰ ਵੱਛੀ ਆ, ਠੀਕ ਆ।
ਹਾਂ, ਵੱਛੀ ਮਗਰੇ।
ਇਸੇ ਜਾਤ ਵਿੱਚ ਜਿਹੜੀ ਵੱਛੀ ਹੈਗੀ ਆ ਤੇ ਆਪ ਜਿਹੜੀ ਦੋਸਤੋ ਜਰਸੀ ਦੇ ਤੋਂ ਸਾਹੀਵਾਲ ਦਾ ਜਿਹੜਾ ਕ੍ਰੋਸਿੰਗ ਹੈਗਾ।
ਹੂੰ, ਵੱਛੀ ਵਧੀਆ ਵਾ ਪਲੀ। ਹਾਂਜੀ, ਕ੍ਰੋਸ ਆ।
ਤੇ ਹੁਣ ਦੁੱਧ ਭਾਜੀ ਹਾਜ਼ਰ ਕਿੰਨਾ ਜਿਹੜਾ ਚਵਾ ਦਾਂਗੇ
ਇਹਦੇ ਥੱਲੇ ਜਿਹੜਾ ਬਿਲਕੁਲ ਠੰਡਾ ਕਰਕੇ ਨੌ ਲੀਟਰ ਦੁੱਧ ਆ।
ਜੀ?
ਆਹ ਨੌ ਲੀਟਰ ਦੁੱਧ ਬਿਲਕੁਲ ਠੰਡਾ ਇਹਦੇ ਥੱਲੇ। ਉਹ ਤਰ੍ਹਾਂ ਦਸਾਂ ਦਾ ਵਿਖਾਲਾ, ਗਿਆਰਾਂ ਦਾ ਹੈਗਾ, ਪਰ ਨੌ ਲੀਟਰ ਠੰਡਾ।
ਹਾਂ ਹਾਂ ਠੀਕ ਹੈ ਜੀ,
ਹਾਂ ਬਿਲਕੁਲ ਹੀ ਜਿਹੜਾ ਵੀ। ਤੇ ਇਹਨੂੰ ਵੀ ਰੱਸੀ ਨਹੀਂ ਪਾਉਣ ਦੀ ਲੋੜ, ਭਾਵੇਂ ਇਸ ਤਰ੍ਹਾਂ ਚੋਲਵੇ ਕੋਈ ਤੇ ਭਾਵੇਂ ਜਿਸ ਤਰ੍ਹਾਂ ਮਰਜ਼ੀ ਚੋਲੇ। ਵਧੀਆ ਥਾਨ ਸਾਰਾ ਲੱਗਾ ਤੇ ਓਕੇ ਆ।
ਠੀਕ ਹੈ।
ਕੋਈ ਇਹਨੂੰ ਰੱਸੀ ਪਾਉਣ ਦੀ ਜ਼ਰੂਰਤ ਨਹੀਂ, ਵੰਗਾ ਪਾਉਣ।
ਲਓ ਵੀ ਠੀਕ ਆ। ਸੀਲ ਸਾਊ ਵੈੜ ਆ ਦੋਸਤੋ, ਸੀਲ ਪੂਰੀ ਆ ਤੇ ਕਿਸੇ ਤਰ੍ਹਾਂ ਕੋਈ ਨਿਆਣਾ ਬੱਚਾ ਰੱਸੀ ਪਾਉਣ ਦੀ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ ਗੀ
ਹਾਂਜੀ, ਨਾ ਨਾ, ਕੋਈ ਜ਼ਰੂਰਤ ਨਹੀਂ, ਭਾਵੇਂ ਇਹਨੂੰ ਕੋਈ ਜਨਾਨੀ ਚੋਲੇ, ਬੰਦਾ ਚੋਲੇ, ਕੋਈ ਮਤਲਬ ਨਹੀਂ।
ਜੀ।
ਹਾਂ, ਤੇ ਭੂਰ ਛੱਟਾ ਕੋਈ ਕਿਸੇ ਵੀ ਗਾਂ ਦੇ ਥਾਂ 'ਚ ਨਹੀਂ ਹੈਗਾ।
ਹਾਂ, ਦਿਖਾ ਦਈਏ ਭਾਜੀ ਵੀ ਤੁਰ ਗਈ। ਚਵਾਈਆਂ ਤਾਂ ਸਾਰੀਆਂ ਵਧੀਆ ਲੱਗੀਆਂ ਨਾ ਜੀ।
ਹਾਂਜੀ ਹਾਂਜੀ, ਚਵਾਈ ਸਾਰਿਆਂ ਵਧੀਆ, ਕੋਈ ਧਾਰ ਨਹੀਂ ਘੱਟ ਵੱਧ ਕਿਸੇ ਗਾਂ ਦੇ ਵੀ ਤੇ ਕੋਈ ਭੂਰ ਛੱਟਾ ਨਹੀਂ।
ਆਹ ਲਓ ਕਰੋ ਚੈੱਕ ਦੋਸਤੋ, ਠੀਕ ਆ। ਆਹ ਥਣ ਲੇਵਾ ਜੀ ਤੇ ਨੌ ਕੁ ਲੀਟਰ ਦੀ ਆਪਾਂ ਕਿਹਾ ਸੀ ਇਹਦੇ ਥੱਲੇ।
ਆ ਨੌ ਲੀਟਰ ਮੈਂ ਤਾਂ ਠੰਡਾ ਕਰਕੇ ਦੁੱਧ ਹੈਗਾ। ਉਹ ਤਰ੍ਹਾਂ ਦਸ ਗਿਆਰਾਂ ਵੀ ਆਖੀ ਇਹ ਝੱਗ ਵਾਲਾ, ਪਰ ਉਹ ਨਹੀਂ ਝੱਗ ਵਾਲਾ, ਤੇ ਦਸ ਗਿਆਰਾਂ ਭਾਵੇਂ ਨੌ ਲੀਟਰ ਬਿਲਕੁਲ ਠੰਡਾ।
ਠੀਕ ਆ ਜੀ, ਠੀਕ ਆ।
ਹਾਂ,
ਮਗਰ ਜਿਹੜਾ ਬੱਚਾ ਦੋਸਤੋ ਫੀਮੇਲ ਕਾਫ ਆ, ਵੱਛੀ ਆ ਤੇ ਕ੍ਰੋਸ ਅੰਗ ਦੇ ਵਿੱਚ ਵੈੜ ਆ, ਠੀਕ ਆ।
ਵੱਛੀ ਆ। ਉਹ ਉਸ ਤਰ੍ਹਾਂ ਇਹ ਵੀ ਠੰਡੀ ਧੀਰੀ ਆਵੇ, ਜੋ ਮਰਜ਼ੀ ਨੂੰ ਦੇ ਲਿਆ, ਕੋਈ ਜੋ ਮਰਜ਼ੀ ਕਰ ਲਿਆ, ਕੋਈ ਉਹੋ ਜਿਹੀ ਨਹੀਂ।
ਤੇ ਆਹ ਕਰੋ ਜੀ ਚੈੱਕ, ਠੀਕ ਆ, ਠੀਕ ਆ। ਬਾਕੀ ਥਣ ਥੁਣ ਜਿਹੜਾ ਪੂਰੀ ਵੰਡ ਤੇ ਆ ਤੇ ਬਿਲਕੁਲ ਮੁੱਠੀ 'ਚ ਥਣ ਤੇ ਚਵਾਈ ਬ- ਅਹ ਪੂਰੀ ਵਗਦੀ ਨਾ ਜੀ।
ਹਾਂ, ਸਾਰਾ ਸਾਰੀ ਵਧੀਆ ਵਗਦੀ ਵਗਦੀ ਪੂਰੀ ਐ ਵਧੀਆ, ਮਤਲਬ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ, ਤੋਰੋ ਜੀ।
ਮਤਲਬ ਥਣ ਕਿਸੇ ਦੇ ਵੀ ਫਾਲਟ ਨਾ ਹੋਵੇ, ਭਾਵੇਂ ਕੋਈ ਗਰੰਟੀ ਨਾ ਲੈ ਲਈ ਤਾਂ ਵੀ ਕੋਈ।
ਠੀਕ ਆ। ਇਹ ਹਰ ਕਿਸੇ ਅ, ਛੋਟੇ ਫਾਰਮਰ, ਛੋਟੇ ਜ਼ਿਮੀਂਦਾਰ ਦੇ ਹਿੱਸੇ ਵੀ ਚੀਜ਼ ਆ ਜਾ ਆ ਸਕਦੀ ਹੈ ਕਿਉਂਕਿ ਬਿਲਕੁਲ ਘੱਟ ਵਾਜਬ ਰੇਟ ਆ ਸਾਰੀਆਂ।
ਹਾਂਜੀ ਹਾਂਜੀ ਹਾਂਜੀ, ਬਸ ਆਹੋ, ਬਸ ਵੀ ਘਰ 'ਚ ਤੇਰਾ ਵੇਖੋ ਜੀ। ਹਾਂ, ਰੇਟ ਬਿਲਕੁਲ ਜਾਇਜ਼, ਤੇ ਬਾਕੀ ਵੀ ਜਨਾਨੀ ਕਿਸੇ ਨੇ ਚੋਣੀ ਹੋਵੇ ਤਾਂ ਵੀ ਚੋ ਸਕਦੀ ਆ, ਵੀ ਉਹੋ ਜਿਹਾ ਜਿਹੜਾ ਡੰਗਰ ਹੈ ਉਹ ਨਹੀਂਗਾ।
ਹਾਂਜੀ ਜੀ, ਬਿਲਕੁਲ।
ਠੀਕ ਹੈ ਜੀ।
ਅੱਛਾ ਭਾਜੀ ਨਿਸ਼ਾਨ ਸਿੰਘ, ਕਿੰਨਾ ਮੁੱਲ ਇਹਦਾ?
ਹਾਂ, ਤੇਰਾ ਇਹਦਾ ਮੁੱਲ ਆਪਾਂ ਵੀਰ ਜੀ ਭਾਵੇਂ ਬਾਈ ਕਰੀਏ, ਤੇਈ ਕਰੀਏ, ਉੱਨੀ ਹਜ਼ਾਰ ਰੁਪਏ ਦੀ ਸਿਰਫ ਦੇਣੀ ਆ।
ਹਾਂਜੀ, ਉੱਨੀ ਹਜ਼ਾਰ ਦੀ।
ਆਹ
ਠੀਕ ਆ, ਉੱਨੀ ਹਜ਼ਾਰ ਦੀ ਜਿਹੜੀ ਆ ਦੋਸਤੋ ਇਹ ਵੈੜ, ਠੀਕ ਆ।
ਹਾਂ, ਤੇ ਮੁੱਲ ਭਾਵੇਂ ਬਾਈ ਕਰ ਲਓ, ਤੇਈ ਕਰ ਲਓ, ਉਹਦਾ ਕੋਈ
ਡਿਮਾਂਡ ਜਿਹੜੀ ਆ ਉਹ ਬਾਈ ਕਰ ਲਓ ਵੀਰਾਂ ਦਾ ਵੀ, ਭਾਵੇਂ ਵੀਹ ਤੋਂ ਉੱਤੇ ਜਿਹੜੀ ਬਾਈ ਕਰ ਲਓ, ਚੌਵੀ ਕਰ ਲਓ।
ਆਹ ਤੇਈ ਕਰ ਲਓ ਆਪ ਉਹਦਾ ਕੋਈ ਨਹੀਂ। ਬਿਲਕੁਲ ਜਾਇਜ਼ ਜਿਹੜੀ ਆ ਵੀ ਇਹ ਠੰਡੀ ਧੀਰੀ ਮੱਝਾਂ ਵਰਗੀ, ਫਿਰ ਦੁੱਧ ਵੀ ਸੰਘਣਾ, ਮਤਲਬ ਪੰਜ ਚਾਰ ਫੈਂਟ, ਪੰਜ ਛੇ ਫੈਂਟ ਇੱਥੇ ਇਹਦੀ ਮੈਂ ਤਾਂ ਕਢਾ ਕੇ ਵੇਖੀ ਆਉਂਦੀ।
ਤੇ ਹੂੰ ਜੀ ਜੀ। ਲਓ ਵੀ ਦੋਸਤੋ, ਜ਼ਰੂਰ ਤੁਸੀਂ ਖਰੀਦ ਸਕਦੇ ਹੋ, ਵਾਜਬ ਜਿਹੇ ਰੇਟ ਆ ਹਰ ਇੱਕ ਵੈੜਾਂ ਦੇ।
ਹਾਂ ਬਿਲਕੁਲ।
ਪੰਜ ਵੈੜਾਂ ਤੁਹਾਨੂੰ ਇਸ ਘਰੋਂ ਦਿਖਾਉਣੀਆਂ ਆਪਾਂ ਤੇ ਇੱਕ ਲਾਸਟ ਐਂਡ ਫਾਈਨਲ ਤੇ ਜਿਹੜੀ ਵੈੜ ਦਿਖਾਵਾਂਗੇ। ਬਿਲਕੁਲ ਵਾਜਬ ਜਿਹੇ ਰੇਟ ਆ ਵੀ ਥੋੜ੍ਹੇ ਜਿਹੇ ਖਰਚਾ ਕਰਕੇ ਤੁਸੀਂ ਜਿਹੜਾ ਲੰਮਾ ਸਮਾਂ ਜਿਹੜਾ ਗਰਮੀ ਦੇ ਵਿੱਚ ਆ ਆਪਦਾ ਚਾਹ ਪਾਣੀ ਦੁੱਧ ਜਿਹੜਾ ਪੀ ਸਕਦੇ ਜੇ, ਵਰਤ ਸਕਦੇ ਜੇ।
ਹਾਂ, ਦੁੱਧ ਆਪ ਹੀ। ਹਾਂ ਹਾਂ,
ਤੇ ਅੱਛਾ ਭਾਜੀ, ਜਿਹੜੀ ਇਹ ਵੈੜ ਇਹ ਤੇ ਕੀ ਹੁਣ ਡਿਟੇਲ ਆ ਜੀ? ਸੂਆ?
ਇਹਦੀ ਸੂਆ ਪਹਿਲਾ, ਪਹਿਲੇ ਸੂਏ ਸੂਈ ਆ ਤੇ ਵੱਛਾ ਇਹਦਾ ਮਰ ਗਿਆ, ਮਤਲਬ ਦੋ ਤੋਂ ਢਾਈਆਂ ਮਹੀਨਿਆਂ ਦੀ ਇਹ ਸੂਈ ਆ।
ਹਾਂਜੀ, ਹਾਂਜੀ ਜੀ।
ਇਹ ਮੈਂ ਮਹੀਨਾ ਡੇਢ ਮਹੀਨਾ ਕੀ ਉਹ ਗੱਲ ਗਲਤ ਹੈ ਹਨਾ।
ਹਾਂਜੀ,
ਤੇ ਠੰਡੀ ਧੀਰੀ ਇਹ ਵੀ ਵਧੀਆ ਵੀ ਆਵੇ, ਉਹ ਕੋਈ ਲੱਤ ਨਹੀਂ, ਕੋਈ ਛੱਡ ਨਹੀਂ। ਤੇ ਦੁੱਧ ਇਹਦੇ ਥੱਲੇ ਅੱਠ ਲੀਟਰ ਆਹ ਬਿਲਕੁਲ ਓਕੇ ਜਿਹੜਾ।
ਅੱਠ ਲੀਟਰ।
ਤੇ ਆਪਣੇ ਕੋਲ ਕੱਲ ਹੀ ਆਈ ਆ, ਮਤਲਬ ਦੁੱਧ ਗਿਆਰਾਂ ਬਾਰਾਂ ਲੀਟਰ ਕਰੂਗੀ।
ਠੀਕ ਆ। ਅੱਛਾ ਜੀ, ਠੀਕ ਹੈ,
ਆਹ ਵੀ ਚੋਣ ਬਿਲਕੁਲ ਪੋਲੀ ਰੂੰ ਵਰਗੀ ਤੇ ਓਕੇ।
ਠੀਕ ਹੈ ਜੀ।
ਹਾਂ,
ਬਾਕੀ ਹੈ ਪਹਿਲਾ ਸੂਆ ਸੂਈ ਨਾ, ਤੇ ਢਾਈ ਕੁ ਮਹੀਨੇ ਦਾ ਮੰਨੀ ਹੈ ਨਾ ਜੀ?
ਪਹਿਲਾ ਸੂਆ, ਪਹਿਲਾਂ ਪਹਿਲਾਂ ਹਾਂ, ਢਾਈਆਂ ਮਹੀਨਿਆਂ, ਦੋ ਢਾਈਆਂ ਕਿਉਂ ਆਪਾਂ ਲਿਆਂਦੀ ਆ, ਇਸ ਤਰ੍ਹਾਂ ਮਹੀਨਾ ਡੇਢ ਮਹੀਨਾ ਆ ਕੇ ਫਿਰ ਚੰਗੇ ਨਹੀਂ ਲੱਗੀਦਾ।
ਹੂੰ ਜੀ।
ਆਹ ਤੇ ਉਹ ਤਰ੍ਹਾਂ ਇਹ ਵੀ ਆ ਵੇਖੋ, ਭਾਵੇਂ ਜੋ ਮਰਜ਼ੀ ਨੂੰ ਦੇਈ ਜਾਓ, ਜੋ ਮਰਜ਼ੀ ਕਰੀ ਜਾਓ, ਠੰਡੀ ਧੀਰੀ ਆ ਤੇ ਨਿੱਕੀ ਨਿੱਕੀ ਸਿੰਗੀ ਜੇ।
ਹੂੰ ਹੂੰ ਸੀਲ ਸਾਊ ਆ। ਠੀਕ ਆ, ਛੋਟੇ ਛੋਟੇ ਸਿੰਗ ਹੈਗੇ ਦੋ ਦੋ ਇੰਚ।
ਹਾਂ, ਇਹਦੇ ਆ ਸਿੰਗ ਆ, ਨਿੱਕੀ ਨਿੱਕੀ ਸਿੰਗੀ ਹੈਗੀ ਜਿਹੜੀ ਚੀਜ਼।
ਠੀਕ ਹੈ। ਤੇ ਅੱਠ ਲੀਟਰ ਦੀ ਜਿਹੜੀ ਆ ਦੋਸਤੋ ਤੁਸੀਂ ਚਵਾਈ ਕਰਨੀ ਹੈ ਇਸ ਬੈੜ ਦੇ ਥੱਲਿਓ।
ਮੈਂ ਨਾ ਮਤਲਬ ਜੇ ਸੇਵਾ ਤੇ ਚੱਲ ਗਈ ਤੇ ਗਿਆਰਾਂ ਬਾਰਾਂ ਲੀਟਰ ਕਿਤੇ ਵੀ ਨਹੀਂ ਜਾਂਦਾ, ਤੇ ਉਸ ਤਰ੍ਹਾਂ ਹੁਣ ਵੀ ਦਸ ਕਿਲੋ ਦਾ ਵਿਖਾਲਾ ਹੈਗਾ, ਪਰ ਠੰਡਾ ਇਹਦਾ ਦੁੱਧ ਅੱਠ ਲੀਟਰ।
ਹਾਂਜੀ। ਹੂੰ ਬਾਕੀ ਭਾਜੀ ਐ ਨਾ ਕਈ ਵਾਰ ਪਸ਼ੂ ਗਾਉਂ ਦਰਮਿਆਨੇ ਘਰੋਂ ਆਏ ਹੁੰਦੇ ਆ ਵੀ ਅੱਗੋਂ ਕੋਈ ਸੇਵਾ ਕਰ ਲੂ ਵੀਰ, ਹੋ ਸਕਦਾ ਅੱਠ ਦਾ ਦਸ ਵੀ ਚਵਾ ਦੇ।
ਹਾਂਜੀ ਹਾਂਜੀ ਹਾਂਜੀ, ਬਸ ਇਹੋ ਇਹੋ ਗੱਲ ਹੈ। ਹਾਂ, ਉਹ ਆਂਦੇ ਵੀ ਡੇਢ ਮਹੀਨੇ ਸੂਈ, ਤੇ ਮੈਂ ਕਿਹਾ ਵੀ ਚਲੋ ਢਾਈਆਂ ਕੁ ਮਹੀਨਿਆਂ ਦੀ ਬੈੜ ਮੈਂ ਲਾਈ ਆ, ਵੀ ਹੋ ਸਕਦੀ ਹੈ।
ਤੇ
ਹੈਂ ਹਾਂ, ਤੇ ਇਹ ਕਰਕੇ ਤੇ ਠੰਡੀ ਧੀਰੀ ਇਹ ਵੀ ਹੈ, ਇਹਨੂੰ ਰੱਸੀ ਪਾ ਲਈ ਦੀ ਮੜੀ ਜੀ, ਨਹੀਂ ਪਾਉਣੀ ਤਾਂ ਵੀ ਕੋਈ ਨਹੀਂ, ਤੇ ਜਨਾਨੀ ਚੋਲੇ ਬੰਦਾ ਚੋਲੇ ਇਹਦਾ ਵੀ ਕੋਈ ਮਤਲਬ ਨਹੀਂ।
ਹੂੰ ਬਿਲਕੁਲ ਜੀ, ਬਿਲਕੁਲ। ਹੂੰ ਠੀਕ ਹੈ ਜੀ।
ਵੀ ਆਪਣੀਆਂ ਗੁੱਡੀਆਂ ਵਾ ਉਹ ਵੀ ਨਾਲ ਹੈਲਪ ਕਰਾਉਂਦੀਆਂ, ਚਵਾਉਂਦੀਆਂ ਵਾ, ਤੇ ਕੋਈ ਲੱਤ ਛੱਡ ਨਹੀਂ।
ਜੀ ਜੀ। ਲਓ ਵੀ ਦੋਸਤੋ, ਠੀਕ ਆ
ਸਾ ਮੁੱਠੀ ਵਾਲਾ ਥਣ ਵਧੀਆ, ਤੇ ਤਕਾਲਾਂ ਤਾਂ ਐਂ ਬਣ ਜਾਂਦੀਆਂ ਫੁੱਲ। ਤੇ ਹੁਣ ਤੇ ਆਪਣੀ ਮਤਲਬ ਇਹ ਆ ਵੀ ਸਾਢੇ ਪੰਜ ਤੋਂ ਛੇ ਦੇ ਵਿੱਚ ਵਿੱਚ ਦੀ ਚਵਾਈ ਆ।
ਜੀ।